ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ Dr Pal Vlogs YouTube channel ਦੇ ਇਸ ਪਹਿਲੇ ਵਲੌਗ ਦੇ ਅੰਦਰ। ਅੱਜ ਦਾ ਇਹ ਵਲੌਗ ਸ਼ੁਰੂ ਕਰਾਂਗੇ ਪੰਜਾਬ ਦੇ ਬਹੁਤ ਨਾਮੀ ਕਲਾਕਾਰ ਦਿਲਜੀਤ ਦੋਸਾਂਝ ਦੇ ਪਿੰਡ ਦੋਸਾਂਝ ਕਲਾਂ ਤੋਂ। ਦੋਸਾਂਝ ਕਲਾਂ 'ਚ ਐਂਟਰ ਕਰਨ ਤੋਂ ਪਹਿਲਾਂ ਹੀ ਆਪਾਂ ਨੂੰ ਰਸਤੇ ਵਿੱਚ ਟਰੱਕ ਮਿਲ ਗਿਆ, ਜਿਸ ਦੇ ਨਾਲ ਆਪਾਂ ਨੂੰ ਆਪਣੀ ਗੱਡੀ ਰੋਕਣੀ ਪੈ ਗਈ। ਦੋਸਾਂਝ ਕਲਾਂ ਇੱਕ ਬਹੁਤ ਖੂਬਸੂਰਤ ਪਿੰਡ ਆ, ਜਿਸ ਦੇ ਨਾਲ ਬਹੁਤ ਸਾਰੇ ਪਿੰਡ ਲੱਗਦੇ ਆ ਤੇ ਇੱਕ ਇਹ ਛੋਟੇ ਸ਼ਹਿਰ ਦੀ ਤਰ੍ਹਾਂ ਹੀ ਪਿੰਡ ਆ। ਟਰੱਕਾਂ ਨੂੰ ਲੰਘਾਉਂਦੇ ਸਾਰ ਹੀ ਆਪਾਂ ਆਪਣੀ ਗੱਡੀ ਤੋਰ ਲਈ ਆ ਤੇ ਸਾਹਮਣੇ ਬੱਲੀ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ, ਜਿੱਥੇ ਟੈਟੂ ਦੀਆਂ ਦੁਕਾਨਾਂ ਵੀ ਹੈਗੀਆਂ, ਤੇ ਸਾਹਮਣੇ ਸਾਨੂੰ ਦਿਸ ਰਿਹਾ ਆ ਸਾਡਾ ਦੋਸਾਂਝ ਕਲਾਂ ਦਾ ਮੇਨ ਅੱਡਾ, ਜਿੱਥੋਂ ਫਗਵਾੜੇ ਅਤੇ ਮੁਕੰਦਪੁਰ ਨੂੰ ਸੜਕ ਨਿਕਲਦੀ ਅਤੇ ਬੱਸਾਂ ਜਾਂਦੀਆਂ ਆ। ਦੋਸਾਂਝ ਕਲਾਂ ਦੇ ਮੇਨ ਅੱਡੇ ਦੇ ਅੰਦਰ ਸਾਰੀਆਂ ਦੁਕਾਨਾਂ ਮਠਿਆਈਆਂ ਦੀਆਂ ਜਾਂ ਜੂਸ ਦੀਆਂ ਸਾਰੀਆਂ ਮੌਜੂਦ ਆ। ਇੱਕ ਸਾਈਡ ਤੇ ਲਿਖਿਆ ਹੋਇਆ ਹੈ ਕੋਕਾ ਕੋਲਾ, ਇਹ ਸਾਡੇ ਲੈਮਨ ਸ਼ਾਪ ਆ ਔਰ ਜੂਸ ਦੀ ਦੁਕਾਨ ਆ। ਇੱਥੇ ਜਿਹਨੇ ਜਿਹਨੇ ਵੀ ਲੈਮਨ ਪੀਤਾ, ਉਹ ਇੱਕ ਵਾਰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇਹ ਸਾਡੀ ਮੇਨ ਸੜਕ ਸ਼ੁਰੂ ਹੋ ਜਾਂਦੀ ਆ ਬਾਜ਼ਾਰ ਦੀ, ਜਿੱਥੇ ਸਾਰੀਆਂ ਦੁਕਾਨਾਂ ਹੈਗੀਆਂ ਮੋਬਾਈਲਾਂ ਦੀਆਂ ਤੇ ਹਸਪੀਟਲ ਵੀ ਹੈਗਾ ਆ, ਉਹ ਤੁਹਾਨੂੰ ਅੱਗੇ ਦਿਖ ਜਾਏਗਾ। ਤੇ ਬਹੁਤ ਸਾਰੇ ਪਿੰਡਾਂ ਦੀ ਜਿਹੜੀ ਜ਼ਰੂਰਤ ਪੂਰਾ ਕਰਦਾ ਇਹ ਪਿੰਡ ਦੋਸਾਂਝ ਕਲਾਂ। ਟੇਕ ਚੰਦ ਭਾਜੀ ਆਪਣੀ ਰੇਹੜੀ ਬਾਹਰ ਕੱਢਦੇ ਪਏ ਆ। ਬਹੁਤ ਨਾਮੀ ਬਰਗਰ ਇਹਨਾਂ ਦਾ ਵੀ, ਟੇਕ ਚੰਦ ਵਾਲਿਆਂ ਦਾ ਵੀ। ਜਿਹਨੇ ਜਿਹਨੇ ਖਾਧਾ ਉਹ ਇੱਕ ਵਾਰ ਜ਼ਰੂਰ ਦੱਸਿਓ। ਬਹੁਤ ਸਾਰੇ ਪਿੰਡਾਂ ਦੀ ਜ਼ਰੂਰਤ ਪੂਰਾ ਕਰਦਾ ਇਹ ਪਿੰਡ ਦੋਸਾਂਝ ਕਲਾਂ, ਬਹੁਤ ਖੂਬਸੂਰਤ ਪਿੰਡ ਆ। ਇਸ ਪਿੰਡ ਦੇ ਵਿੱਚ ਤਿੰਨ ਬੈਂਕਾਂ ਆ ਜੋ ਕਿ ਅਲੱਗ-ਅਲੱਗ ਪਿੰਡਾਂ ਦੇ ਲੋਕਾਂ ਨੂੰ ਸਹੂਲਤ ਦਿੰਦੀਆਂ ਆ। ਤੇ ਆਹ ਸਾਹਮਣੇ ਲੈਬ ਆ ਗਈ ਆ, ਲੈਬੋਰਟਰੀ ਆ, ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਦੰਦਾਂ ਦੀ ਕਲੀਨਿਕ ਹੈਗੀ ਆ ਤੇ ਮਿਹਰ ਹਸਪੀਟਲ ਆ। ਤੇ ਇੱਕ ਸਾਈਡ ਦੇ ਉੱਤੇ ਜਿਹੜਾ ਇਹ ਪੂਰਾ ਇੱਕ ਬਣਿਆ ਹੋਇਆ ਆ ਦੁਕਾਨਾਂ, ਜਿੱਥੇ ਸਾਰੀਆਂ ਚਿਕਨ ਦੀਆਂ ਦੁਕਾਨਾਂ ਵੀ ਹੈਗੀਆਂ, ਸੁਨਿਆਰੇ ਦੀ ਦੁਕਾਨਾਂ ਵੀ, ਹੋਰ ਕਾਫੀ ਸਾਰੀਆਂ ਇੱਥੇ ਦੁਕਾਨਾਂ ਹੈਗੀਆਂ ਆ। ਤੇ ਦੋਸਤੋ, ਥੋੜ੍ਹੀ ਜਿਹੀ ਵੀਡੀਓ ਆਪਾਂ ਅੱਗੇ ਲੈ ਕੇ ਆਏ ਹਾਂ। ਦੋਸਾਂਝ ਕਲਾਂ ਦੇ ਨਾਲ ਬਹੁਤ ਸਾਰੇ ਪਿੰਡ ਲੱਗਦੇ ਆ, ਜਿੱਦਾਂ ਕਿ ਕੋਟ ਗਰੇਵਾਲ, ਕਾਲੇ, ਨੀਹਰ, ਗੁੜੇ, ਨਾਨੋ ਮਜਾਰਾ, ਲੇਹਲ ਕਲਾਂ, ਮਤਪੱਲੂ, ਲਾਦੀਆਂ, ਹੋਰ ਵੀ ਬਹੁਤ ਸਾਰੇ ਪਿੰਡ ਆ। ਕਈਆਂ ਦੇ ਨਾਮ ਸ਼ਾਇਦ ਮੈਨੂੰ ਨਹੀਂ ਮੇਰੇ ਦਿਮਾਗ ਦੇ ਵਿੱਚ ਹੋਣੇ। ਇਹ ਸਾਰੇ ਪਿੰਡਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਸਹੂਲਤਾਂ ਆ, ਉਹ ਸਹੂਲਤਾਂ ਦਿੰਦਾ ਆ ਦੋਸਾਂਝ ਕਲਾਂ ਪਿੰਡ। ਇਹਨਾਂ ਸਾਰੇ ਲੋਕਾਂ ਦੀ ਲੋੜਾਂ ਪੂਰੀਆਂ ਕਰਦਾ ਆ, ਇੱਕ ਸ਼ਹਿਰ ਦੀ ਤਰ੍ਹਾਂ ਇਹ ਪਿੰਡ ਜਿਹੜਾ ਦੋਸਾਂਝ ਕਲਾਂ। ਤੇ ਆ ਜਿਹੜੀ ਸਾਹਮਣੇ ਸੜਕ ਜਾ ਰਹੀ ਹੈ, ਇੱਥੇ ਹੈਗਾ ਦਿਲਜੀਤ ਦੋਸਾਂਝ ਦਾ ਘਰ। ਅਗਰ ਤੁਸੀਂ ਸਾਨੂੰ ਕਦੇ ਕਹੋਗੇ, ਆਪਾਂ ਤੁਹਾਨੂੰ ਦਿਲਜੀਤ ਦੋਸਾਂਝ ਦਾ ਘਰ ਵੀ ਦਿਖਾ ਦਾਂਗੇ। ਤੇ ਆਪਾਂ ਮੁੜ ਗਏ ਹਾਂ ਦੋਸਾਂਝ ਕਲਾਂ ਤੋਂ ਬਾਹਰ ਨਿਕਲਣ ਸਾਰ, ਤੇ ਇਹ ਸੜਕ ਨਿਕਲਦੀ ਹੈਗੀ ਆ ਮੰਢਾਲੀ ਵੱਲ ਨੂੰ ਤੇ ਕੁਲਥਮ ਨੂੰ ਵੀ ਨਿਕਲ ਜਾਂਦੀ ਆ। ਤੇ ਇੱਥੋਂ ਮੋੜ ਮੁੜਦੇ ਸਾਰ ਹੀ ਜਿਹੜਾ ਆਪਾਂ ਨੂੰ ਦਿਖਾਈ ਦਿੰਦਾ ਆ ਸ਼ਨੀਦੇਵ ਜੀ ਮਹਾਰਾਜ ਜੀ ਦਾ ਮੰਦਿਰ। ਤੇ ਮੋੜ ਮੁੜ ਕੇ ਆ ਜਾਂਦਾ ਆ ਕੁੜੀਆਂ ਦਾ ਸਕੂਲ। ਦੋ ਸਕੂਲ ਹੈ ਇੱਥੇ, ਇੱਕ ਕੁੜੀਆਂ ਦਾ, ਇੱਕ ਮੁੰਡਿਆਂ ਦਾ। ਤੇ ਇੱਕ ਛੋਟਾ ਸਕੂਲ ਛੋਟੇ ਬੱਚਿਆਂ ਦਾ ਵੀ ਹੈਗਾ ਆ। ਆਹ ਸਾਹਮਣੇ ਸਕੂਲ ਦਿਖਾਈ ਦਿੰਦਾ ਆ, ਇਹ ਸਰਕਾਰੀ ਕੰਨਿਆ ਸਕੂਲ ਆ। ਇੱਥੇ ਸਿਰਫ ਕੁੜੀਆਂ ਹੀ ਪੜ੍ਹਦੀਆਂ ਆ। ਤੇ ਇਹ ਜਿਹੜਾ ਆਪਾਂ ਰਸਤਾ ਨਿਕਲਦੇ ਪਏ ਆ, ਆਪਾਂ ਨਿਕਲਦੇ ਪਏ ਆ ਮੰਢਾਲੀ ਸ਼ਰੀਫ ਵੱਲ ਨੂੰ। ਤੇ ਆਪਾਂ ਅੱਜ ਤੁਹਾਨੂੰ ਮੰਢਾਲੀ ਸ਼ਰੀਫ, ਰੋਜ਼ਾ ਸ਼ਰੀਫ ਦੇ ਵੀ ਦਰਸ਼ਨ ਕਰਵਾਵਾਂਗੇ।
ਇਹ ਆਪਣਾ ਪਹਿਲਾ ਵਲੌਗ ਆ ਤੇ ਤੁਸੀਂ ਸਾਰੇ ਜਾਣੇ ਆਪਣੇ ਨਾਲ ਜੁੜੋ। ਆਪਾਂ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਇਹਦੇ ਵਿੱਚ ਦਿਖਾਵਾਂਗੇ। ਤੇ ਕੁਝ ਕੁਝ ਥਾਂ 'ਤੇ ਟੁੱਟੀ ਸੜਕ ਵੀ ਆ ਰਹੀ ਆ, ਚਲੋ ਇਹ ਆਮ ਗੱਲਾਂ ਆ ਪਿੰਡਾਂ ਦੀਆਂ। ਥੋੜ੍ਹੀ ਜਿਹੀ ਵੀਡੀਓ ਆਪਾਂ ਇੱਥੋਂ ਤੇਜ਼ ਕਰਦੇ ਹਾਂ ਤਾਂ ਕਿ ਜਲਦੀ ਮੰਢਾਲੀ ਪਹੁੰਚੀਏ। ਤੇ ਆਪਾਂ ਨੂੰ ਸਾਹਮਣੇ ਦਿਖਾਈ ਦਊਗਾ ਇੱਕ ਮੋੜ ਮੁੜਦੇ ਸਾਈਕਲ 'ਤੇ ਆਉਂਦਾ ਬਾਬਾ, ਜੋ ਕਿ ਇਹ ਚੀਜ਼ਾਂ ਸਾਡੇ ਪਿੰਡਾਂ ਦੀ ਸ਼ਾਨ ਆ। ਸਾਈਡਾਂ 'ਤੇ ਸਾਨੂੰ ਹਰੇ ਹਰੇ ਖੇਤ ਦਿਖਾਈ ਦੇਣਗੇ, ਕਣਕਾਂ ਤੇ ਸਰ੍ਹੋਂ ਦੇ ਫੁੱਲ, ਜੋ ਸਾਡੇ ਪਿੰਡਾਂ ਦੀਆਂ ਸ਼ਾਨਾਂ ਆ, ਜਿਨ੍ਹਾਂ ਕਰਕੇ ਸਾਡੇ ਪਿੰਡ ਆ, ਪਿੰਡਾਂ ਕਰਕੇ ਹੀ ਇਹ ਆ। ਜਿੱਦਾਂ ਕਿ ਦਿਲਜੀਤ ਦੋਸਾਂਝ ਨੇ ਕਿਹਾ ਵੀ ਆ ਕਿ ਗੁਰੂ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ। ਤੇ ਆਪਾਂ ਫਿਰ ਤੋਂ ਵੀਡੀਓ ਤੇਜ਼ ਕਰਦੇ ਹਾਂ ਤਾਂ ਕਿ ਜਲਦੀ ਪਹੁੰਚੀਏ। ਤੇ ਇੱਥੋਂ ਤੁਹਾਨੂੰ ਦਿਖਾਈ ਦਊਗਾ ਬਹੁਤ ਹੀ ਬਿਊਟੀਫੁਲ ਜਿਹੜਾ ਵਿਊ ਆ ਰਿਹਾ ਰੋਜ਼ਾ ਸ਼ਰੀਫ ਦਾ। ਤੇ ਆ ਇੱਥੋਂ ਬਿਲਕੁਲ ਜਿਹੜਾ ਰੋਜ਼ਾ ਸ਼ਰੀਫ ਆ ਉਹ ਆਪਾਂ ਨੂੰ ਲਾਗੇ ਦਿਖਾਈ ਦਿੰਦਾ ਤੇ ਇਹ ਸਾਹਮਣੇ ਸੜਕ ਕੁਲਥਮ ਨੂੰ ਨਿਕਲ ਜਾਂਦੀ ਆ। ਆਪਾਂ ਤੁਹਾਨੂੰ ਇਸ ਜਿਹੜਾ ਚੈਨਲ ਦੇ ਮਾਧਿਅਮ ਨਾਲ ਹਰ ਇੱਕ ਚੀਜ਼ ਦੀ ਨੌਲੇਜ ਦੇਵਾਂਗੇ, ਚਾਹੇ ਉਹ ਦਵਾਈਆਂ ਦੀ ਨੌਲੇਜ ਹੋਵੇ, ਚਾਹੇ ਹਸਪਤਾਲ ਦੀ ਕਿਸੇ ਦੀ ਨੌਲੇਜ ਹੋਵੇ ਕਿ ਕਿਹੜਾ ਹਸਪੀਟਲ ਵਧੀਆ ਆ। ਤੇ ਹੁਣ ਆਪਾਂ ਪਹੁੰਚ ਗਏ ਹਾਂ ਰੋਜ਼ਾ ਸ਼ਰੀਫ ਮੰਢਾਲੀ ਦੇ ਵਿੱਚ। ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ ਰੋਜ਼ਾ ਸ਼ਰੀਫ ਮੰਢਾਲੀ ਦੇ। ਜੇ ਤੁਸੀਂ ਸਾਨੂੰ ਕਦੇ ਕਹੋਗੇ ਕਿ ਰੋਜ਼ਾ ਸ਼ਰੀਫ ਦੇ ਅੰਦਰੋਂ ਦਰਸ਼ਨ ਕਰਨੇ ਤਾਂ ਆਪਾਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ। ਤੇ ਵੱਧ ਤੋਂ ਵੱਧ ਤੁਸੀਂ ਇਸ ਚੈਨਲ ਨੂੰ ਵਿਊ ਦਿਓ, ਸਬਸਕ੍ਰਾਈਬਰ ਦਿਓ। ਜਿੰਨਾ ਤੁਸੀਂ ਸਾਡਾ ਮਾਣ ਰੱਖੋਗੇ, ਅਸੀਂ ਤੁਹਾਡਾ ਉਸ ਤੋਂ ਵੱਧ ਕੇ ਖਿਆਲ ਰੱਖਾਂਗੇ। ਇਹ ਹੈਗਾ ਆ ਸਾਡੇ ਮੰਢਾਲੀ ਦੀ ਸ਼ਾਨ, ਮੰਢਾਲੀ ਕੀ ਸਾਡੇ ਪੂਰੇ ਏਰੀਏ ਦੀ ਸ਼ਾਨ, ਰੋਜ਼ਾ ਸ਼ਰੀਫ ਮੰਢਾਲੀ। ਇਸ ਦੇ ਕਰਕੇ ਹੀ ਮੰਢਾਲੀ ਦੇ ਨਾਲ ਜਿਹੜਾ ਸ਼ਰੀਫ ਲੱਗਦਾ ਆ, ਰੋਜ਼ਾ ਸ਼ਰੀਫ ਦੇ ਕਰਕੇ। ਬਹੁਤ ਜਿਹੜਾ ਸੋਹਣਾ ਤੇ ਸ਼ਾਂਤਮਈ ਮਾਹੌਲ ਆ, ਪਲੇਸ ਆ ਇਹ। ਤੇ ਦੋਸਤੋ, ਅੱਜ ਦਾ ਵਲੌਗ ਆਪਾਂ ਇੱਥੇ ਜਿਹੜਾ ਖਤਮ ਕਰ ਦੇਣਾ ਆ। ਤੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਪਹਿਲਾ ਵਲੌਗ ਸਾਡਾ ਪਸੰਦ ਆਇਆ ਹੋਊਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਜਿਹੜੇ ਵੀ ਸਾਡੇ ਪਿੰਡਾਂ ਦੇ ਨਾਲ ਦੇ ਇਹ ਬਲੌਗ ਦੇਖਦੇ ਆ, ਉਹ ਅੱਗੇ ਤੋਂ ਅੱਗੇ ਵੀ ਸ਼ੇਅਰ ਕਰ ਦਿਓ, ਤਾਂ ਕਿ ਆਪਾਂ ਹੋਰ ਵਧੀਆ ਤੋਂ ਵਧੀਆ ਇੱਥੇ ਵੀਡੀਓਜ਼ ਜਿਹੜੀਆਂ ਲਿਆਉਂਦੇ ਰਹੀਏ, ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਔਰ ਪਰਿਵਾਰ 'ਚ ਬਹਿ ਕੇ ਸੁਣਨ ਵਾਲੀਆਂ ਵੀਡੀਓਜ਼ ਜਿਹੜੀਆਂ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। Thank you.